Punjab Unique Media ਤੇ ਕਪੂਰਥਲਾ ਦੇ ਢਿਲਵਾਂ ਮੰਡ ਖੇਤਰ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਆਈ ਹੈ। ਢਿਲਵਾਂ ਮੰਡ ਖੇਤਰ ਵਿੱਚ ਅੱਜ ਸ਼ਾਮ ਇੱਕ ਵਿਅਕਤੀ ਦੀ ਲਾਸ਼ ਹੜ੍ਹ ਦੇ ਪਾਣੀ ਵਿੱਚ ਤੈਰਦੀ ਮਿਲੀ। ਦੱਸਿਆ ਜਾ ਰਿਹਾ ਹੈ ਕਿ ਉਹ ਕੱਲ੍ਹ ਸ਼ਾਮ ਤੋਂ ਘਰੋਂ ਲਾਪਤਾ ਸੀ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਢਿਲਵਾਂ ਪੁਲਿਸ ਮੌਕੇ ਤੇ ਪਹੁੰਚੀ ਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਸ਼ਵ ਘਰ ਵਿੱਚ ਰੱਖ ਦਿੱਤਾ ਹੈ। ਪੱਤਰਕਾਰ ਮਨਜੀਤ ਚੀਮਾ ਦੀ ਰਿਪੋਰਟ।
ਹਾਂਜੀ ਬਲਜੀਤ ਜੀ, ਇਸ ਵਕਤ ਆਪਾਂ ਮੌਜੂਦ ਹਾਂ ਮੰਡ ਖੇਤਰ ਢਿਲਵਾਂ, ਜਿੱਥੇ ਕਿ ਰਾਤ ਦਾ ਇੱਕ ਵੀਰ ਪਾਣੀ ਦੇ ਵਿੱਚ ਗਿਆ ਸੀ, ਪਰ ਉਹਦਾ ਬਾਰੇ ਕੁਝ ਪਤਾ ਨਹੀਂ ਸੀ ਲੱਗ ਰਿਹਾ। ਇਸ ਵਕਤ ਆਪਾਂ ਉਹਦੀ ਜਿਹੜੀ ਲਾਸ਼ ਬਰਾਮਦ ਹੋ ਚੁੱਕੀ ਆ। ਕੀ ਕਹਿਣਾ ਚਾਹੁੰਦੇ ਇਸ ਸੰਬੰਧ ਦੇ ਵਿੱਚ ਤੁਸੀਂ ਪਰਿਵਾਰ ਨੂੰ?
ਸਾਡੇ ਜੋ ਢਿਲਵਾਂ ਲਈ ਬਹੁਤ ਹੀ ਮੰਦਭਾਗੀ ਖਬਰ ਹੈ। ਕੱਲ੍ਹ ਦੇ ਵੀਰ ਭਰਾ ਨੂੰ ਅਸੀਂ ਲੱਭ ਰਹੇ ਸੀਗੇ, ਪਰ ਸਾਨੂੰ ਕਿਤੇ ਵੀ ਲੱਭ ਨਹੀਂ ਰਿਹਾ ਸੀ। ਅਸੀਂ ਪ੍ਰਸ਼ਾਸਨ ਤੋਂ ਵੀ ਮਦਦ ਮੰਗੀ ਸੀ, ਉਹਨਾਂ ਨੇ ਵੀ ਸਾਨੂੰ ਇਹ ਕਿਹਾ ਸੀ ਵੀ ਚਲੋ ਚਲੋ ਕਿਸ਼ਤੀ ਪ੍ਰੋਵਾਈਡ ਕਰ ਦਿੰਦੇ ਆ, ਉਹਦੇ ਰਾਹੀਂ ਚਲੋ ਅਸੀਂ ਕਿਹਾ ਵੀ ਲੱਭ ਕੇ ਦੇਖ ਲੈਂਦੇ ਆ। ਪਰ ਹੁਣ ਸਾਡੇ ਇੱਥੇ ਤਿੰਨ ਮੁੰਡੇ ਗਏ ਸੀਗੇ ਲੱਭਣ ਲਈ। ਜਦੋਂ ਉਹ ਅੱਗੇ ਲੱਭਣ ਗਏ ਤਾਂ ਉਹਨਾਂ ਨੂੰ ਕੁਝ ਤਰਦਾ ਦਿਸਿਆ, ਅਗਲਿਆਂ ਨੇ ਲਾਗੇ ਗਏ ਤੇ ਉਹ ਲਾਸ਼ ਸੀਗੀ। ਹੁਣ ਉਹ ਲੈ ਕੇ ਆਂਦੀ ਆ। ਇਹ ਮੇਰੇ ਵਾਰਡ ਦੇ ਹੀ ਸੀਗੇ ਤੇ ਮੈਂ ਇੱਕ ਐਮਸੀ ਆ ਸੱਤ ਨੰਬਰ ਵਾਰਡ ਤੋਂ। ਇਹ ਮੇਰੇ ਵਾਰਡ ਦੇ ਐਮ ਸੀਗੇ, ਬਹੁਤ ਵਧੀਆ ਇਨਸਾਨ ਸੀਗੇ ਤੇ ਇਹ ਜਿਹੜੀ ਘਟਨਾ ਹੋਈ ਆ ਬਹੁਤ ਮੰਦਭਾਗੀ ਹੈ। ਪਰਿਵਾਰ ਨੂੰ ਅਸੀਂ ਦੁੱਖ ਸਾਂਝਾ ਕਰਦੇ ਹਾਂ ਪਰਿਵਾਰ ਨਾਲ ਕਿ ਬਹੁਤ ਘਟਨਾ ਮਾੜੀ ਹੋਈ ਆ। ਅਸੀਂ ਹੁਣ ਪਰਿਵਾਰ ਦੇ ਨਾਲ ਆ, ਜਿੱਦਾਂ ਵੀ ਹੋਊ ਪ੍ਰਸ਼ਾਸਨ ਕੋਲੋਂ ਇਹਨਾਂ ਦੀ ਪੂਰੀ ਮਦਦ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।